ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਸਰਦਾਰ ਆਇਆ ਅੱਜ ਮਿਲਣ ਤੇ ਵੱਡੀਆਂ ਵੱਡੀਆਂ ਹਸਤੀਆਂ ਆਈਆਂ, ਗੁੱਜਰਾਂ ਦਾ ਲੰਬੜ ਵੀ ਆਇਆ ਸਾਡੇ ਕੋਲ। ਲੰਬੜ ਆ ਹੈਂ ਸਾਲਾ, ਫੈਸਲੇ ਤਾਂ ਸਾਰਿਆਂ ਦੇ ਕਰਾਉਣ ਜਾਂਦਾ। ਤੇ ਝੋਨਾ ਲੱਗੇ ਵੱਢਣ, ਟਰਾਲੀ ਕਰ ਲਈ ਆ ਤਿਆਰ, ਬੇਲਰ ਤੋਂ ਮਾਰੀ ਆ ਛੁੱਟੀ।
ਇਹ ਉਦਾਂ ਉਦਾਂ ਇਹ ਇੱਧਰ ਇੱਧਰ ਉਦਾਂ ਕਹਿੰਦੇ ਬਾਰਾਂ ਮਹੀਨੇ ਗਿਆਰਾਂ ਮਹੀਨੇ ਸੌਂਦਾ, ਇੱਕ ਮਹੀਨਾ ਉੱਠਦਾ ਜਦੋਂ ਪਰਾਲੀ ਇਕੱਠੀ ਕਰਨੀ।
ਨਹੀਂ ਚੱਕਿਆ ਵੀ ਇੱਕ ਦਿਨ ਨਾ ਹੱਲਾ ਹੀ ਹੋ ਜਵੇ।
ਇਹ ਹੈਗਾ ਕੁੰਭਕਰਨ ਤੇ ਇਹ ਇੱਕ
ਉਹ ਤੇ
ਪਤਾ ਹੀ ਆ, ਇਹ ਤੇ ਗੁਰਦੁਆਰੇ ਵੀ ਏਦਾਂ ਗੱਲ ਕਰਦਾ, ਇਹ ਨਾਲੇ ਵੀਡੀਓ।
ਸਾਲ ਦੇ ਬਾਰਾਂ ਮਹੀਨੇ ਹੁੰਦੇ ਆ ਤੇ ਗਿਆਰਾਂ ਮਹੀਨੇ ਸੌਂਦਾ ਤੇ ਇੱਕ ਮਹੀਨਾ ਉੱਠਦਾ ਹੈ।
ਇਹਦੇ ਇਹਦੇ ਨਾ ਮੈਨੂੰ ਉਹਨੇ ਕਹਿਤਾ ਵੀ ਦੋ ਤਰੀਕ ਨੂੰ ਭਾਜੀ ਪਰਾਲੀ ਬੰਨਣੀ ਆ।
ਅੱਛਾ
ਮੈਂ ਇਹਦੇ ਪਰਾਲੀ ਬੰਨਣਾ ਨਾ ਗਿਆ ਤਾਂ ਮੈਂ ਉੱਥੋਂ ਫੋਨ ਕਰਾਂ ਇਹਨੂੰ, ਇਹਨੇ ਫੋਨ ਨਹੀਂ ਚੱਕਿਆ,
ਅੱਛਾ,
combine ਨਹੀਂ ਆਈ, ਉਹਨੇ ਚਿਰ ਬੇਇੱਜ਼ਤੀ ਹੋਈ ਜਾਣੀ।
ਇਹਨੇ ਫੋਨ ਨਹੀਂ ਚੱਕਿਆ। ਬੇਇੱਜ਼ਤੀ ਹੋਣੀ ਆ, ਅਸਲੀਅਤ ਆ। ਫੋਨ ਚੱਕਿਆ ਤੂੰ ਮੇਰਾ ਬਾਰਾਂ ਵੱਜ ਕੇ ਉਨੱਤੀ ਮਿੰਟ ਤੇ ਤੈਨੂੰ ਗੱਲ ਕੀਤਾ ਸੀ ਜਦੋਂ, ਪਰਸੋਂ ਦੀ ਗੱਲ ਆ। ਇਹਨੇ ਫੋਨ ਨਹੀਂ ਚੱਕਿਆ। ਅੱਛਾ ਮੈਂ ਮੁੜ ਕੇ ਇਹਨਾਂ ਨੂੰ ਦੋ ਢਾਈ ਘੰਟੇ ਇੱਕ ਪਲਾਟ ਦੋ ਕੁ ਘੰਟੇ ਬੰਨ ਲਿਆ। ਪਹਿਲਾਂ ਤਾਂ ਉੱਤੇ ਰੈਕ ਮਾਰ ਕੇ ਘੰਟਾ ਡੇਢ ਘੰਟਾ ਬੈਠਾ ਰਿਹਾ ਵੀ ਸੁੱਕ ਜਵੇ ਕਿਸੇ ਤਰ੍ਹਾਂ। ਅੱਛਾ ਜਦੋਂ ਉਹ ਅੱਧੇ ਨਾਲੋਂ ਜ਼ਿਆਦਾ ਵੱਜ ਗਿਆ ਤੇ ਮੈਂ ਫੋਨ ਕੀਤਾ, ਇਹਦੀ ਘਰ ਦੀ ਨੇ ਚੱਕਿਆ। ਕਹਿੰਦੀ ਭਾਜੀ ਉੱਥੇ ਤੇ ਰਿਪਰ ਫੇਰਨਾ ਸੀ ਦੋਹਰਾ। ਮੈਂ ਕਿਹਾ ਮੈਂ ਤੇਰਾ ਫੇਰ ਦਿੱਤਾ, ਹੁਣ ਹੁਣ ਤਾਂ ਵੱਜ ਗਈ। ਐਦਾਂ ਦਾ ਇਹਦੇ ਕੰਮ ਆ ਪਰਾਲੀਆਂ ਦੇ ਦਿਨਾਂ ਦੇ ਬਣਾਉਣ ਦੇ। ਕਿਹੜੇ ਨਾਲ ਬੰਦਾ ਸੌਂਦਾ ਹੁੰਦਾ ਗੁੱਜਰੋਂ,
ਉਧਰ ਕਰ ਵੀਡੀਓ ਉਹਦੀ ਵੀ ਬਣਾ, ਇੰਟਰਵਿਊ ਲੈ ਸਾਰਾ।
ਉਹਦੀ ਮੈਂ ਬਣਾਉਣਾ ਨੇ।
ਉਹ ਡਰਾਈਵਰ ਦੀ ਇੰਟਰਵਿਊ ਲੈ ਹੁਣ।
ਸੌਂਦਾ ਸੌਂਦਾ ਕਦੋਂ ਹੁੰਦਾ ਬੰਦਾ ਮਨੇ ਦਾ ਜਦੋਂ ਤੁਹਾਡੇ ਪਰਾਲੀਆਂ ਆ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਸਾਲ ਦੇ ਵਿੱਚ ਬਾਰਾਂ ਮਹੀਨੇ ਆ, ਗਿਆਰਾਂ ਮਹੀਨੇ ਸੌਂਦਾ, ਇੱਕ ਮਹੀਨਾ ਉੱਠਦਾ ਹੈ।
ਸਾਲ ਦੀ ਚੀਜ਼ ਹੈ ਇਹਨਾਂ ਦੀ। ਤੇਰੇ ਵਰਗੇ ਤਾਂ ਕੁੱਤੇ ਨੂੰ ਢੇਰੀ ਦੇ ਉੱਤੇ ਮੂਤਣ ਨਹੀਂ ਦਿੰਦੇ, ਪਰਾਲੀ ਗਿੱਲੀ ਹੋ ਜਾਣੀ ਆ। ਲਓ ਜੀ combine ਸਾਢੇ ਚਾਰ ਹੋ ਗਏ ਆ ਤੇ combine ਆ ਗਈ ਆ। ਝੋਨਾ ਸੁੱਕਾ ਪੂਰਾ ਤੇ ਪਰਲਾ ਬੰਨਾ ਤਾਂ ਥੋੜੀਆਂ ਕਿਤੇ ਢੋੜੀ ਕਿਤੇ ਕਿਤੇ ਡਿੱਗੀ ਆ, ਜਿੱਥੇ combine ਹੈ ਉੱਥੇ ਕਿ ਡਿੱਗੀ, ਬਾਕੀ ਖੜਾ ਹੀ ਆ ਤਕਰੀਬਨ। ਤੇ ਇੱਥੇ ਝੋਨਾ ਕਾਫੀ ਡਿੱਗਾ ਆ, ਇਹ ਔਖਾ ਚੱਕ ਹੋਣਾ ਆ। ਤੇ combine ਦੇ ਵਿੱਚ ਵੀ ਵੜ ਕੇ ਦੇਖਾਂ ਵੀ ਜਿੱਦਾਂ ਦਾ ਏਸੀ ਲਵਾ ਕੇ ਲਿਆਂਦਾ, ਵਿੱਚ ਵੜ ਕੇ ਨਹੀਂ ਦੇਖਿਆ। ਤੇ ਢਾਈ ਲੱਖ ਦੇ ਵਿੱਚ, ਦੋ ਸੱਤਰ ਦੇ ਵਿੱਚ ਏਸੀ ਲੱਗਾ ਸੀਗਾ ਇਹ, ਸ਼ਾਇਦ ਦਿੱਤਾ ਢਾਈ ਲੱਖ ਸੀਗਾ। ਵਧੀਆ ਚੱਲਦਾ, ਕੂਲਿੰਗ ਬਹੁਤ ਜ਼ਿਆਦਾ ਹੈ। ਵਿੱਚ ਚੜ੍ਹ ਕੇ ਦੇਖਾਂਗੇ ਫਿਰ ਦੱਸਦੇ ਤੁਹਾਨੂੰ। ਆ ਬੰਦੇ ਦੇਖ ਲਓ ਜੀ ਕਿੰਨਾ ਕਿੰਨੇ ਬੰਦੇ ਝੋਨਾ ਵਢਾਉਣ ਆਏ ਆ।
ਜੈ ਹਿੰਦ।
ਆ ਜੈ ਹਿੰਦ ਵਾਲਾ ਆਇਆ, ਤੇਲਾ ਤੇਲਾ
ਇਹ ਤੇਲਾ
ਇਹ ਸਾਰਾ ਲਾਟ ਜਿਹਾ ਜੇ ਪਿਆ, ਇਹ ਬਲੈਡ ਵੀ ਤੁਰੀ ਸੀਗੀ।
ਹਾਂ
ਇਹ ਪਿਆ ਡਿੱਗਣ ਤੋਂ ਬਾਅਦ ਆ, ਪਹਿਲਾਂ ਹੈ ਨਹੀਂ। ਇਹ ਜਿੱਦਣਾ ਨਾ ਮੈਂ ਬਣਾਈ ਉਦੋਂ ਵੀਡੀਓ ਵੀਡੀਓ ਪੈ ਗਿਆ ਤਾਂ ਤੇਲਾ ਐਂਡ ਦੇ ਉੱਤੇ ਪੈ ਗਿਆ ਲਾਸਟ 'ਚ। ਹਵਾ ਪਈ ਇੱਥੋਂ ਜਿਹੜੀ ਨਾ ਉਧਰ ਤੇ ਚੱਲ ਕਿਤੇ ਹੀ ਆ। ਲਓ ਜੀ ਚੱਲ ਰਹੀ combine, ਦਿਖਾਉਣੇ ਤੁਹਾਨੂੰ ਵਿੱਚ ਚੜ੍ਹ ਕੇ ਵੀ ਕਿੱਦਾਂ ਦਾ ਆ। ਘੱਟੇ ਮਿੱਟੀ ਤੋਂ ਡਰਾਈਵਰ ਸਾਡਾ ਬਚਿਆ ਆ। ਇਹ ਲਵਾਇਆ ਸੀ ਪਾਤੜਾਂ ਤੋਂ। ਪੁੱਛਿਆ ਮੈਂ ਹੁਣ ਸਰਦਾਰ ਨੂੰ, ਇੱਕ ਇਹ ਲੱਗਾ ਆ ਦੋ ਲੱਖ ਪੰਤਾਲੀ ਹਜ਼ਾਰ ਦੇ ਵਿੱਚ। ਤੇ ਘੱਟਾ ਮਿੱਟੀ ਕ ਜਾਂਦਾ ਸਰਦਾਰਾ ਘੱਟਾ ਵਿੱਚ?
ਬਿਲਕੁਲ
ਬਿਲਕੁਲ ਨਹੀਂ ਘੱਟਾ ਕਿਤੇ, ਬਿਲਕੁਲ ਨਹੀਂ। ਦੀਂਦੇ ਹੀ ਆ ਕੱਪੜੇ ਉਹਦੇ, ਉਹਦੀ ਜ਼ਿੰਦਗੀ ਬਣ ਗਈ ਡਰਾਈਵਰ ਦੀ।
ਹਾਂ,
ਤੇ ਵਧੀਆ ਆ, ਵਿੱਚ ਚੜ੍ਹ ਕੇ ਦੇਖਦੇ ਆ। ਕੂਲਿੰਗ ਕਾਲਿੰਗ ਕਹਿੰਦੇ ਪੂਰੀ ਆ। ਮੈਂ ਤਾਂ ਜਿੱਦਣ ਦੇ ਲਿਆਂਦਾ ਲਾਇਆ ਆ, ਵਿੱਚ ਚੱਲਦੀ ਤੇ ਚੜਿਆ ਨਹੀਂ। ਦੇਖਦੇ ਆ ਚੜ੍ਹ ਕੇ ਹੁਣ ਵਿੱਚ, ਦਿਖਾਉਣੇ ਆ ਬਾਕੀ ਤੁਹਾਨੂੰ ਵੀ। ਡਰਾਈਵਰ ਸਾਡਾ ਦੇਖੋ ਤਾਂ ਬੈਠਾ ਕਿ ਨਹੀਂ ਨਜ਼ਾਰੇ 'ਚ, ਜਿੱਦਾਂ ਦੇ ਕੱਪੜੇ ਪਾ ਕੇ ਬੈਠਾ ਹੀ ਉਦਾਂ ਦੇ ਕੱਪੜੇ ਆ।
ਫਿਰ ਤਾਂ ਰਾਤ ਹੋ ਕੇ ਬਹਿ ਚੱਲਦਾ ਮੁੜ ਕੇ ਉਦਾਂ ਦਾ ਚੜਾ।
ਉਦਾਂ ਦਾ ਉਦਾਂ ਦਾ ਨਿਕਲਦਾ। ਵਧੀਆ ਯਾਰ, ਇੰਜਣ ਵੱਡੇ ਆ। ਇਹ ਆਪਣੇ ਮਨਾਂ ਦੇ ਵਹਿਮ ਆ ਵੀ ਤੇਲ ਵੱਧ ਖਾ ਲੈਣਾ, ਇੰਜਣ ਬਹੁਤ ਤਕੜਾ।
ਇੱਕ ਸਿਰਫ ਜਿਹੜੀ ਆਪਣੇ ਟਰੈਕਟਰ ਦੇ ਅਲਟਰਨੇਟਰ ਨੂੰ ਜਿਹੜੀ ਬੈਲਟ ਆ, ਉਹ ਦੰਦਿਆਂ ਵਾਲੀ ਉਹੀ ਬੈਲਟ ਹੈ ਇੱਕ ਅਲਟਰਨੇਟਰ ਦੀ।
ਹਾਂ ਆਹ ਤੇ ਕਿੰਨਾ ਕੁ ਲੋਡ ਬਈ? ਇੱਕ ਹਾਰਸ ਪਾਵਰ, ਦੋ ਦੋ ਹਾਰਸ ਪਾਵਰ ਖਾ ਲੈਂਦੀ ਉਹ ਨਹੀਂ ਗਾ।
ਉਹ ਕੋਈ ਨਹੀਂ ਲਾਉਂਦੀ ਹੈ, ਨਹੀਂ ਲੋਡ ਹੀ ਹੈ ਨਹੀਂ।
ਇੰਜਣ ਬਹੁਤ ਇੱਕ ਸੌ ਪੈਂਤੀ ਹਾਰਸ ਪਾਵਰ, ਇੱਕ ਸੌ ਸੈਂਤੀ,
ਇੱਕ ਸੌ ਚਾਲੀ ਹਾਰਸ ਪਾਵਰ।
ਇੱਕ ਸੌ ਚਾਲੀ ਹਾਰਸ ਪਾਵਰ ਇੰਜਣ ਆ।
ਹਾਂਜੀ ਹਾਂਜੀ ਹਾਂਜੀ, ਇੱਕ ਸੌ ਚਾਲੀ ਹਾਰਸ ਪਾਵਰ ਦਾ ਇਹ ਸਪੈਸ਼ਲ ਹੀ ਸੀ ਉਦੋਂ ਰਖਾਇਆ
ਉਦੋਂ ਦੂਆ ਆਇਚਰ ਵੋਲਵੋ ਵਾਲਿਆਂ ਦਾ ਨਾ, ਹਾਂ ਆਇਚਰ ਆਇਚਰ ਕੰਪਨੀ ਵੋਲਵੋ ਦਾ ਇੰਜਣ ਆ।
ਵੋਲਵੋ ਦਾ।
ਤੇ ਮੈਂ ਵੀ ਉਦੋਂ ਨਾਲ ਹੀ ਗਿਆ ਹੈਗਾ, ਤੇ ਉਦਣ ਵਿੱਚ ਕਰਦੇ ਵਿਚਾਰ ਬਣਦਾ ਸੀ ਵੀ ਦੂਆ ਲੈ ਲਈਏ, ਜਿਹੜਾ ਪ੍ਰੀਤ ਵਾਲਾ ਜਾਂ ਦੂਆ।
ਇੱਕ ਸੌ ਚਾਲੀ ਹਾਰਸ ਪਾਵਰ।
ਤੇ ਉਦਣ ਵੀ ਮੈਂ ਨਹੀਂ ਮੰਨਿਆ, ਨਾ ਸਰਦਾਰ ਇਹਨੂੰ ਮੰਨਣ ਦਿੱਤਾ। ਮੈਂ ਕਿਹਾ ਸਰਦਾਰਾ ਲੈਣਾ ਤਾਂ ਉਹ ਲੈਣਾ ਆ। ਇੰਜਣ ਵਧੀਆ ਆ ਇਹ, ਇੱਕ ਸੌ ਚਾਲੀ ਹਾਰਸ ਪਾਵਰ ਆ, ਵਾਲਵੋ ਕੰਪਨੀ ਆਇਸ਼ਰ ਵਾਲੇ ਜਿਹੜੇ ਬਣਾਉਂਦੇ ਉਹ ਲਵਾਇਆ।
ਦੂਜੇ ਦੂਜੇ ਇੰਜਣ ਨਾਲੋਂ ਐਵਰੇਜ ਵੀ ਵੱਧ,
ਐਵਰੇਜ ਵੀ ਵੱਧ ਆ। ਇਹ ਮੈਂ ਕਿੰਨੇ ਖੇਤ ਟੈਂਕੀ ਮਗਰ ਵੱਧ ਵੱਢ ਦਿੰਦਾ ਝੋਨਾ?
ਚੌ ਪੰਜਾਂ ਖੇਤਾਂ ਦਾ ਫਰਕ ਪੈ ਜਾਂਦਾ,
ਚੌਂ ਪੰਜਾਂ ਖੇਤਾਂ ਦਾ ਫਰਕ ਆ ਜੀ।
ਨਾਲੇ ਇੰਜਣ ਸੌਖਾ।
ਨਾਲੇ ਇੰਜਣ ਰੈਲਾ ਮੱਕੀ ਦੇ ਉੱਤੇ ਬਿਲਕੁਲ ਜਾਰਾ ਫੈਰਾ ਜਿਹੜਾ ਮੱਕੀ ਦੇ ਮੱਕੀ ਦੇ ਓਵਰਲੋਡ ਨਹੀਂ ਹੁੰਦੀ combine. ਏਸੀ ਦਾ ਨਜ਼ਾਰਾ
ਏਸੀ ਤਾਂ ਵਧੀਆ ਜੀ।
ਸਵਰਗਾਂ 'ਚ ਬੈਠਾ ਕਿ ਨਹੀਂ?
ਹਾਂ ਹਾਂ, ਸਹੀ ਗੱਲ ਆ,
ਇਹ ਵੀ ਉਦੋਂ ਬਹੁਤ ਜ਼ੋਰ ਲਾਉਂਦਾ ਸੀ ਵੀ ਲਵਾਉਣਾ ਤਾਂ ਭਾਜੀ ਨੂੰ ਕਹਿ,
ਸਹੀ ਗੱਲ ਆ।
ਉਦੋਂ ਕਹਿ ਕੇ ਵੀ ਲਵਾ ਕੇ ਦਿੱਤਾ ਇਹਨੂੰ ਏਸੀ। ਤੇ ਏਸੀ ਦੇ ਨਜ਼ਾਰੇ ਜੇ ਜਿੱਦਾਂ ਦੇ ਕੱਪੜੇ ਪਾ ਕੇ ਬੈਠਾ ਉਦਾਂ ਦਾ ਹੀ ਨਿਕਲੂਗਾ ਹੁਣ। ਭੈਣ ਜੋ ਤੇਰੇ ਇੱਥੇ ਠੰਡ ਲੱਗਣ ਡਈ ਇੱਥੇ। ਹੋਰ ਮੈਂ ਨਾ ਸੌਖਾ ਆ ਤੂੰ ਹੈਂ, ਸਾਰੀ ਜ਼ਿੰਦਗੀ ਮੈਂ ਏਸੀ ਤੋਂ ਬਿਨਾਂ ਕੱਢੀ, ਹੁਣ ਏਸੀ ਲੱਗਾ, ਚਲੋ ਵਧੀਆ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ
ਸਾਡਾ ਫੋਰਮੈਨ ਸੌਖਾ ਜੀ, ਏਸੀ ਲਵਾ ਕੇ ਖੁਸ਼ ਆ। ਉਹ ਕੈਮਰੇ ਸਾਰੇ ਲੱਗੇ ਆ ਉਹਦੇ ਵਿੱਚ, ਬੈਕ ਸਾਈਡ ਵੀ ਦੀਂਦੀ ਆ ਤੇ ਉਹ ਦਾਣੇ ਵੀ ਵਿੱਚ ਟੈਂਕ ਦੇ ਕਿੰਨੇ ਹੋ ਗਏ ਉਹਨੇ ਦੀਂਦੇ ਆ। ਜਿੰਨੇ ਟੈਂਕ 'ਚ ਉਹ ਦਾਣੇ ਡਿੱਗਦੇ ਉਹ ਦਿਖਦੇ ਆ ਉਹ। ਤੇ ਮਗਰ ਬੈਕ ਸਾਈਡ ਦੇਖਣੀ, ਬੈਕ ਸਾਈਡ ਵੀ ਲੱਗਾ ਕੈਮਰਾ। ਵਧੀਆ ਚੀਜ਼ ਬਣੀ ਆ। ਇਹ ਲਵਾਇਆ ਜੀ ਪਾਤੜਾਂ ਤੋਂ ਇਹਨਾਂ ਨੇ, ਦੋ ਲੱਖ ਤੇ ਪੰਤਾਲੀ ਹਜ਼ਾਰ ਤੇ ਲੱਗਾ ਸੀਗਾ ਇਹ। ਇਹ ਮੱਕੀ ਦੇ ਸੀਜ਼ਨ ਤੇ ਲਵਾ ਕੇ ਲਿਆਂਦਾ ਸੀਗਾ ਤੇ ਵਧੀਆ ਚੱਲਦਾ। ਇੱਕ ਸੀਜ਼ਨ ਮੱਕੀ ਦਾ ਚੱਲ ਗਿਆ ਤੇ ਹੁਣ ਝੋਨੇ ਦਾ ਲਾ ਲਓ, ਜਿੰਨਾ ਕੁ ਟਾਈਮ ਨਿਕਲ ਗਿਆ ਹਨਾ। ਮੈਂ ਤਾਂ ਅੱਜ ਹੀ ਚੱਲਦੀ combine 'ਚ ਚੜਿਆ ਵੀ ਵਧੀਆ ਵਧੀਆ ਚੀਜ਼ ਆ, ਕੂਲਿੰਗ ਪੂਰੀ ਵਧੀਆ ਆ। ਫੋਰਮੈਨ ਪਾਸ ਆਏ ਸੀ?
ਹਾਂਜੀ ਹਾਂਜੀ।
ਲਓ ਜੀ, ਫੋਰਮੈਨ ਕਹਿੰਦਾ ਸਾਡਾ ਵੀ ਪਾਸ ਆਏ ਸੀ ਪੂਰਾ। ਤੇ ਝੋਨਾ ਇੱਥੋਂ ਡਿੱਗਾ ਆ ਪੂਰਾ, ਇਹ ਕਨਾਲ ਕੁ ਥਾਂ ਤੇ ਇੰਨਾ ਕੁ ਡਿੱਗਾ ਵੀ ਥੱਲੇ ਹੀ ਵਿਛਿਆ ਪਿਆ ਆ। ਉਹਦਾ ਸਰਦਾਰ ਸਾਡਾ ਵੀ ਦੇਖਦਾ ਆ। ਝੋਨਾ ਵੀ ਕਿਰਦਾ ਵਿੱਚ ਬਹੁਤ ਡਿੱਗੇ ਝੋਨੇ ਦਾ ਨੁਕਸਾਨ ਤਾਂ ਹੈਗਾ ਹੀ ਆ ਵੀ ਦੀਂਦਾ ਇੱਥੋਂ ਝੋਨਾ ਰੀਲ ਦੇ ਨਾਲ ਬਹੁਤ ਝੰਡਿਆ ਵਿੱਚ।
ਇਹ ਬੱਸ ਦੀ ਗੱਲ ਇਹਨਾਂ ਦੀ combine ਦੀ ਵੀ ਨਹੀਂ ਗੀ। ਇਹ ਵੀ ਵਿਚਾਰੇ ਕੀ ਕਰਨਗੇ, ਝੋਨਾ ਜਦੋਂ ਥੱਲਿਓਂ ਦਾਤੀ ਵਾਂਗੂ ਵੱਢਣਾ ਪੈਣਾ ਤਾਂ ਝੋਨਾ ਦਾ ਘਟਣਾ ਨੇ ਥੋੜਾ ਵਾਲਾ ਝੜਦਾ ਹੀ ਆ, ਫੇਰ ਨੁਕਸਾਨ ਹੁੰਦਾ ਹੀ ਆ। ਖੜੇ ਜੇ ਆਪਾਂ ਕਹੀਏ ਵੀ combine ਦੀ ਬੱਸ ਦੀ ਗੱਲ ਆ, ਨਾ ਡਰਾਈਵਰ ਦੀ ਇੱਥੇ ਗਲਤੀ ਆ, ਨਾ combine ਦੀ ਗਲਤੀ ਆ ਇਹਦੇ 'ਚ। ਸਿਰਫ ਇਹ ਚੱਕਰ ਆ ਵੀ ਹੁਣ ਉਹ ਜ਼ਮੀਨ ਦੇ ਵਿੱਚ ਫਿੰਗਰਾਂ ਲਾ ਕੇ ਤੇ ਫੇਰ ਚੱਕ ਹੁੰਦਾ ਝੋਨਾ। ਬਿਲਕੁਲ ਥੱਲੇ ਕਟਰ ਲਾਇਆ ਆ ਤੇ ਜ਼ਮੀਨ ਦੇ ਵਿੱਚੋਂ ਚੱਕਣ ਡਈ ਆ, ਮਿੱਟੀ ਦੇ ਵਿੱਚ ਟੈਨਾਂ ਇਹਦੀਆਂ ਜਿਹੜੀਆਂ ਮਿੱਟੀ ਦੇ ਵਿੱਚ ਲੱਗ ਲੱਗ ਕੇ ਤੇ ਫੇਰ ਝੋਨਾ ਚੱਕ ਹੋਣ ਡਿਆ ਆ। ਇੰਨਾ ਉਹ ਤਾਂ ਹੈਗਾ ਚਾਰਾ ਕਨਾਲ ਕੁ ਡਿੱਗਾ, ਬਾਕੀ ਚਲੋ ਥੋੜਾ ਟੇਢਾ ਹੋਇਆ ਆ। ਹਨੇਰੀ ਨੇ ਨੁਕਸਾਨ ਕਾਫੀ ਕੀਤਾ, ਮਜਬੂਰੀ ਨੂੰ ਉਹ ਵੀ ਅੱਜ ਵਢਾਉਣਾ ਪਿਆ, ਮੰਡੀਆਂ ਹਲੇ ਚੱਲੀਆਂ ਨਹੀਂਗੀਆਂ ਤੇ ਮਜਬੂਰੀ ਕਰਕੇ ਵਢਾਉਣਾ ਪਿਆ ਸਾਨੂੰ ਬਈ ਹੁਣ ਕਰੀਏ ਕਿ ਝੋਨਾ ਥੱਲੇ ਕਰਨ ਲੱਗ ਪਿਆ, ਪੱਕ ਕੇ ਚਾਰਾ ਵੀ ਮੁੰਜਰਾਂ ਤੋਂ ਜਿੱਦਾਂ ਤੋਤਾ ਵੀ ਵੱਢਣ ਲੱਗ ਪਿਆ, ਹੁਣ ਨਾ ਇਹਨੂੰ ਸਪਰੇਅ ਕਰਾ ਸਕਦੇ ਆ। ਹਾਰ ਕੇ ਵੀ ਅੱਜ ਵਢਾ ਲਿਆ ਆ ਵੀ ਦੇਖੋ ਚਾਰ ਤਰੀਕ ਆ ਅੱਜ, ਵੀ ਅੱਜ ਸ਼ਾਮ ਨੂੰ ਜੇ ਫੈਸਲਾ ਹੋ ਗਿਆ ਤਾਂ ਵੀ ਠੀਕ ਹੈ, ਨਹੀਂ ਹੁੰਦਾ ਤੇ ਇੱਕ ਦੋ ਦਿਨ ਕੱਢ ਦੂਗਾ। ਹੁਣ ਸੁੱਕਾ ਪੂਰਾ ਆ ਤੇ ਵਢਾਇਆ ਵੀ ਆਪਾਂ ਸਾਢੇ ਚਾਰ ਵਜੇ combine ਲੱਗੀ, ਦਿਨ ਦੀ ਧੁੱਪ ਸਾਰੀ ਲੱਗ ਗਈ ਯਾਰ। ਤੇ ਬਾਕੀ ਦਿਖਾਉਣੇ ਆ ਜੀ ਜਿੱਦਾਂ ਚੱਲਦਾ ਕਾਰੋਬਾਰ, ਲਵਾ ਲਈਏ ਇੱਕ ਅੱਧਾ ਗੇੜਾ, ਦੇਖ ਲਵਾਂ ਮੈਂ ਵੀ ਮਗਰ, ਤੇ ਫਿਰ ਦਿਖਾਉਣੇ ਤੁਹਾਨੂੰ ਜਿੱਦਾਂ ਵੀ ਚੱਲਦਾ ਕਾਰੋਬਾਰ। ਹੋਰ ਮੈਂ ਸਾਡਾ ਪੂਰਾ ਨਜ਼ਾਰੇ ਜੇ ਆ। ਹੋਰ ਮੈਂ ਜੀ ਨਜ਼ਾਰਾ ਪੂਰਾ ਕਿ ਲਹਾ ਦਈਏ ਅਸੀਂ,
ਨਜ਼ਾਰਾ ਜੀ ਨਜ਼ਾਰਾ ਪੂਰਾ।
ਦੇਖ ਲਾ, ਨਹੀਂ ਤੇ ਲਹਾਨੇ ਆ।
ਨਹੀਂ ਨਹੀਂ ਨਹੀਂ, ਲਵਾਉਣਾ ਨਹੀਂ।
ਹੈਂ ਸਵਰਗਾਂ 'ਚ ਬੈਠਾ, ਬੜੇ ਨਜ਼ਾਰੇ 'ਚ ਆ ਬੰਦਾ ਸਾਡਾ।
ਹਾਂਜੀ ਹਾਂਜੀ।
ਅੱਜ ਤੋਂ ਹਲੇ ਕੂਲਿੰਗ ਵੀ ਘੱਟ ਕੀਤੀ ਆ ਨਾ,
ਹਾਂਜੀ।
ਆਹ ਸੁੱਚ ਕੂਲਿੰਗ ਵਾਲਾ ਆ। ਵੀ ਕੰਮ ਤੋਂ ਉਹਨਾਂ ਨੇ ਜਿਹੜਾ ਕੀਤਾ ਪਾਤਰ ਨੇ ਤਸੱਲੀ ਦਾ ਕੀਤਾ। ਇਦਾਂ ਆ ਵੀ ਗਾਂਹ ਤੋਂ ਗਾਂਹ ਹੁਣ ਜਿੱਦਾਂ ਵੀ ਦੋ ਤਿੰਨ ਇਸ ਕੰਬਾਈਨਾਂ ਨੂੰ ਹਲੇ ਏਸੀ ਲਾਏ ਸੀ ਉਦੋਂ ਉਹਨੇ, ਹੁਣ ਗਾਂਹ ਤੋਂ ਗਾਂਹ ਜਿੱਦਾਂ ਸੁਧਾਰ ਕਰੀ ਜਾਂਦੇ ਹੋਰ ਵੀ ਤੇ ਵਧੀਆ ਆ। ਜਿੱਦਾਂ ਕੂਲਿੰਗ ਵਗੈਰਾ ਘੱਟਾ ਘੁੱਟਾ ਵੀ ਅੰਦਰ ਹੈ ਨਹੀਂ ਜਿੱਦਾਂ ਵੀ ਹੁਣ ਦੇਖਿਆ ਹੀ ਆ ਕਿ ਵਿੱਚ ਖੜੇ ਆ ਤਾਂ ਪੈਰਾਂ ਦੇ ਨਾਲ ਕਿਤੇ ਪਰਾਲੀ ਆ ਗਈ ਆ, ਉਦਾਂ ਘੱਟਾ ਮਿੱਟੀ ਹੈ ਨਹੀਂ, ਚਪਲਾਂ ਲਾ ਕੇ ਦੇਖ ਲਓ ਵੀ ਲਗਾ ਨਜ਼ਾਰੇ ਨਾਲ ਚਲਾਉਣ। ਤੇ ਟੈਂਕ ਵੀ ਆਪਣਾ ਫੁੱਲ ਹੋ ਚੱਲਾ ਆ, ਆਹ ਗੇੜਾ ਲਾ ਕੇ ਹੋ ਜਾਣਾ ਉਧਰਲੇ ਸਿਰੇ ਜਾ ਕੇ ਫੁੱਲ। ਤੇ ਬਾਹਲੀ ਬਾਜ ਵੀ ਅੰਦਰ ਨਹੀਂ ਆਉਂਦੀ, ਵੀ ਬਾਜ ਆਉਂਦੀ ਹੈਗੀ ਥੋੜੀ ਆਉਂਦੀ ਆ ਬਾਜ ਇੰਜਣ ਵਗੈਰਾ ਦੀ ਜਾਂ combine ਦੀ। ਝੋਨਾ ਹੀ ਜਾਰਾ ਡਿੱਗਾ ਆ। ਉਹ ਪਹਿਲੇ ਗੇੜੇ ਥੋੜਾ ਜਿਹਾ ਪ੍ਰੋਬਲਮ ਆਉਣੀ ਆ, ਚਲੋ ਇਦਾਂ ਵੀ ਦੂਏ ਗੇੜੇ ਥੋੜਾ ਠੀਕ ਹੋ ਜਾਣਾ। ਵੀ ਇਹ ਕਟਰ ਵੀ ਫੋਰਮੈਨ ਕਹਿੰਦਾ ਵੀ ਅਸੀਂ ਅੱਧਾ ਲਾ ਲਈਦਾ ਆ ਤੇ ਪਲੱਸ ਮਸ਼ੀਨ ਰੈਡੀ ਰਹਿੰਦੀ ਆ, ਸਾਨੂੰ ਥੱਲਿਓਂ ਵੱਢਣਾ ਪੈਂਦਾ। ਮਸ਼ੀਨ ਏਦਾਂ ਚੋਕ ਹੁੰਦੀ ਆ, ਆਹ ਤੁਹਾਨੂੰ ਬਾਜ ਸੁਣੀ ਹੋਣੀ ਆ। ਹੁਣ ਮਾਲ ਜਾਰਾ ਸਾਰਾ ਝੋਨੇ ਦਾ ਮਾਲ ਵੇਚਰੀ ਜਾਂਦਾ, ਜਦੋਂ ਦੂਆ ਗੇੜਾ ਆਉਣਾ ਫੇਰ ਨਹੀਂ ਅੱਧਾ ਕਟਰ ਖਾਲੀ ਲੈ ਜਾਣਾ, ਉਹਨੇ ਨਾਲ ਫੇਰ ਚੋਕ ਨਹੀਂ ਹੁੰਦੀ ਮਸ਼ੀਨ। ਤੇ ਆ ਇਹਦੇ ਨਾਲ ਨਾਲ ਵੀ ਡਿੱਗਾ ਹੋਇਆ ਝੋਨਾ, ਕਾਂਦਰੇ ਨਾਲ ਨਾਲ ਕਾਫੀ ਝੋਨਾ ਕਹਿੰਦਾ ਭਾਵੇਂ ਡਿੱਗਾ ਹੋਇਆ ਵਿੱਚੋਂ। ਪਹਿਲੇ ਗੇੜੇ ਤੋਂ ਸਾਰਾ ਹੈਗਾ ਚਾਰਾ ਆ, ਚਲੋ ਗਾਂ ਉਧਰਲੇ ਸਿਰੇ ਹੀ ਆ, ਬਾਕੀ ਬਚਾ ਆ। ਹੁਣ ਆ ਜਿੱਦਾਂ ਇੱਧਰ ਅਗਲਾ ਗੇੜਾ ਆਉਣਾ ਘੱਟ ਆ ਝੋਨਾ ਇੱਧਰ ਡਿੱਗਾ।
ਆਹ ਦੇਖੋ ਬਾਜ ਆਉਂਦੀ, ਚੋਕ ਹੁੰਦੀ ਆ ਮਸ਼ੀਨ। ਇਹ ਮਾਲ ਸਾਰਾ ਸਾਰੇ ਦਾ ਸਾਰਾ ਜੜ੍ਹਾਂ ਤੋਂ ਵੱਢ ਕੇ ਜਾਣ ਡਿਆ ਆ। ਝੋਨਾ ਮੱਲਿਆ ਵੀ ਬਹੁਤ ਆ। ਬੰਦਾ ਪੰਜ ਛੇ ਮਹੀਨੇ ਦੇਖਦਾ ਆ ਫਸਲ ਵੱਲ ਵੀ ਪ੍ਰਮਾਤਮਾ ਸੁੱਖੀ ਸਾਂਦੀ ਚੁਕਾ ਲਵੇ। ਤੇ ਉਹ ਦਿਨ ਘਰੇ ਖੜੀ ਕਰਾਂਗੇ ਟਰਾਲੀ ਨੂੰ। ਝੋਨਾ ਪੂਰਾ ਸੁੱਕਾ ਆ, ਉਦਾਂ ਵੀ ਧੁੱਪ ਪੂਰੀ ਲੱਗੀ ਤੇ ਵੱਢਿਆ ਆਪਾਂ। ਆਹ ਪਰਾਲੀ ਲਾਈ ਆ ਗੁੱਜਰਾਂ ਨੇ, ਮੁੰਡਾ ਗੁੱਜਰਾਂ ਦਾ ਯਾਰ ਦੋਸਤ ਆ, ਉਹਨੇ ਲਾਈ ਆ ਪਰਾਲੀ ਆਪਣੇ ਥਾਂ 'ਚ। ਸਰਦਾਰ ਹੋਣੀ ਵੀ ਆ ਕੇ ਖੜੇ ਆ ਬੰਨੇ ਦੇ ਉੱਤੇ। ਬੰਦੇ ਦਾ ਇਹ ਸੁੱਖ ਨਾਲ ਝੋਨਾ ਵੱਢਣ ਲੱਗਿਆ ਕਈ ਜਾਣੇ ਇਕੱਠੇ ਹੋ ਗਏ ਆ। ਪਿਛਲੇ ਸਾਲ ਬੀਜਿਆ ਹੀ ਕੋਈ ਨਹੀਂ ਡਿੱਗਾ ਸੀ ਝੋਨਾ ਮੇਰਾ, ਐਕਾ ਝੋਨਾ ਡਿੱਗ ਪਿਆ। ਉਹਦਾ ਡਿੱਗਣ ਦਾ ਕਾਰਨ ਆਹ ਹੀ ਆ। ਆ ਗਿਆ ਟਰੈਕਟਰ ਵੀ, ਟੈਂਕ ਭਰ ਗਿਆ ਆ। ਲੋ ਜੀ, ਲੱਗ ਪਏ ਦਾਣੇ ਪੈਣ। ਝੋਨਾ ਤਾਂ ਪੂਰਾ ਸੁੱਕਾ ਹੀ ਆ, ਵਿੱਚ ਹਰਾ ਤਾਂ ਹੈ ਨਹੀਂਗਾ ਦਾਣਾ। ਤੇ ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ। ਲਓ ਜੀ, ਪੈ ਗਿਆ ਵਿੱਚ ਟੈਂਕ। ਦਿਖਾਉਣੇ ਆ ਬਾਕੀ ਥੱਲੇ ਉਤਰ ਕੇ, ਜਿੱਦਾਂ ਵੀ ਚੱਲਦਾ ਹੁਣ ਥੱਲੇ ਉਤਰਦੇ ਆ। ਆਪਣੇ ਵਾਲੇ ਟਰੈਕਟਰ ਤਾਂ ਮਸ਼ੀਨਾਂ ਨਾਲ ਲੱਗੇ ਆ ਕਰਕੇ ਲਾਏ ਨਹੀਂ। ਤਾਏ ਦੇ ਮੁੰਡੇ ਦੀ combine ਆ, ਉਹਦਾ ਹੀ ਟਰੈਕਟਰ, ਉਹਦੀ ਟਰਾਲੀ ਲੈ ਆਂਦੀ ਆ। ਇਦਾਂ ਆ ਵੀ ਮੰਡੀ ਤੇ ਜਾਣਾ ਨਗਾ ਝੋਨਾ ਹੱਲੇ, ਇਹਨੂੰ ਇਦਾਂ ਕਰਾਂਗੇ, ਟਰਾਲੀ ਨੂੰ ਅੰਦਰ ਸ਼ੈੱਡ 'ਚ ਲਾ ਕੇ ਤੇ ਟਰੈਕਟਰ ਉਹਨੂੰ ਫਿਰ ਤਕਾਲਾ ਨੂੰ ਛੱਡ ਆਵਾਂਗੇ। ਇੱਧਰ ਜਾਰਾ ਝੋਨਾ ਡਿੱਗਾ ਆ, ਬਾਕੀ ਉਧਰ ਚਲੋ ਥੋੜ੍ਹੀ ਥੋੜ੍ਹੀ ਝੋੜੀ ਆ।
ਆ ਆ ਜਾਰਾ ਧੋੜੀ ਡਿੱਗੀ। ਫੋਰਮੈਨ ਦੇ ਨਾਲ ਬੰਦਾ ਜਿਹੜਾ ਹੈਲਪਰ ਆ, ਇਹ ਵੀ ਆਇਆ combine ਦੇ ਨਾਲ, ਦੇਖਦਾ ਆਲਾ ਦੁਆਲਾ ਨਾਲ ਨਾਲ ਕੋਈ ਡੰਡਾ ਡੁੰਡਾ ਡਿੱਗਾ ਜਾਂ ਕੋਈ ਚੀਜ਼। ਤੇ ਉਹਨਾਂ ਕੋ ਖੜਾ ਵੀ ਮਿਲਿਆ ਹਲੇ ਤੱਕ ਬਈ ਕਿ ਨਹੀਂ?
ਨਹੀਂ ਮਿਲੇ, ਵਿੱਚ ਵਿੱਚ ਹੀ ਮਿਲੇ, ਜ਼ਿਆਦਾਤਰ ਲੰਬੇ ਹੀ ਆ।
ਜਾਰਾ ਹਲੇ ਅਗੇਤੀਆਂ ਵਰਾਇਟੀਆਂ ਜਿਹੜੀਆਂ ਲੰਮੀਆਂ ਪਈਆਂ, ਹਾਈਬ੍ਰਿਡ ਜਾਰਾ ਡਿੱਗਿਆ।
ਹਾਂ।
ਆਪਣੇ ਹਨੇਰੀ ਵਗੀ ਵੀ ਬਹੁਤ ਆ।
ਹਾਂ, ਨਹੀਂ ਬੜੀ।
ਆਪਣੇ ਤੋਂ ਚਾਰ ਕਿਲੋਮੀਟਰ ਪਰੇ ਨੂੰ ਕਿਸੇ ਬੰਨੇ ਚੱਲ ਜਾ, ਮੀਂਹ ਹੈ ਨਹੀਂਗਾ।
ਸਹੀ ਗੱਲ।
ਆਪਣੇ ਇੱਥੇ ਪਿਆ ਉਦੋਂ ਤਿੰਨ ਘੰਟੇ ਨਾਲ ਹਨੇਰੀ ਚੱਲੀ ਆ।
ਹਾਂਜੀ ਹਾਂ।
ਹੂੰ ਆਪਣੇ ਆਹ ਜਾਰਾ ਇੱਥੋਂ ਡਿੱਗਾ ਆ, ਵਿੱਚ ਵਿੱਚ ਉਦਾਂ ਧੂੜੀ ਸੀਗੀ, ਬਾਕੀ ਤਕਰੀਬਨ ਹੁਣ ਆਹ ਜਿੱਦਾਂ ਰਹਿ ਗਿਆ ਖੜਾ ਹੀ ਆ ਤਕਰੀਬਨ।
ਹੂੰ।
ਥੱਲੇ ਡਿੱਗੇ ਤੇ ਤੇ ਝੋਨਾ ਮੱਲਿਆ ਵਾ, ਉਹ ਤਾਂ combine ਚੋਕ ਹੁੰਦੀ ਆ, ਉਹ ਵਿੱਚ ਗਰਰ ਦਾਣੀ ਦੀ ਓਲਾਂ ਬਾਜ ਆਉਂਦੀ ਜਦੋਂ ਚੋਕ ਹੁੰਦੀ ਆ।
ਉਹ ਚੌਕ ਹੁੰਦੀ ਆ। ਫਸ ਜਾਂਦਾ ਅੰਦਰ।
ਮੈਂ ਹੁਣ ਦੱਸਿਆ ਉਹਨੂੰ, ਹੋਰ ਮੈਂ ਕਹਿੰਦਾ ਅੱਧਾ ਹੁਣ ਖਾਲੀ ਲਈ ਆਉਣਾ ਕਟਰ ਉਹਨੇ ਨਾਲ, ਕਹਿੰਦਾ ਨਹੀਂ ਚੋਕ ਘੱਟ ਹੋਣੀ ਆ।
ਹਾਂ ਹਾਂ ਹਾਂ, ਘੱਟ ਹੋਣੀ, ਮਾਲ ਘੱਟ ਜਾਊਗਾ ਫਿਰ।
ਹਾਂ, ਉਦਾਂ ਉਹ ਬੈਠਾ ਵਿਚਾਰਾ ਨਜ਼ਾਰੇ 'ਚ ਆ, ਜਿੰਨਾ ਉਹਨੇ ਸੰਤਾਪ ਹੋ ਗਿਆ ਗਰਮੀ 'ਚ ਨਾ ਏਸੀ ਵਿੱਚ, ਉਨਾ ਉਹ ਸੌਖਾ ਹੁਣ।
ਹੋਰ ਹੋਰ। ਹਾਂ, ਹੁਣ ਸੁੱਖ।
ਲਓ ਜੀ, ਆ ਗਿਆ ਦੂਜਾ ਗੇੜਾ। ਜਿੱਥੇ ਡਿੱਗਾ ਆ ਉੱਥੇ ਮਸ਼ੀਨ ਥੋੜੀ ਚੋਕ ਹੋਣ ਡਈ ਆ। ਫੋਰਮੈਨ ਨੂੰ ਮੈਂ ਸਰਦਾਰਾ ਪੁੱਛਦਾ ਸੀਗਾ ਤੇਰੇ ਨੂੰ, ਮੈਂ ਕਿਹਾ ਬੈਲਟ ਲਾ ਦਈਏ ਇਹਦੀ ਏਸੀ ਵਾਲੇ ਦੀ ਹੈਂ।
ਅਸੀਂ ਬੈਲਟ ਲਾ ਲੈਂਦੇ।
ਲਓ ਜੀ, ਦੂਜੀ ਬੋਗੀ ਲੱਗ ਪਈ ਨਿਕਲਣ, ਬਾਕੀ ਦੇਖਦੇ ਆਂ ਵੱਡਿਓ। ਲਓ ਜੀ, ਆ ਟਰੈਕਟਰ ਬੜਾ ਭਾਗਾਂ ਵਾਲਾ ਆ। ਇਹ ਬੁੱਟਰਾਂ ਤੋਂ ਆਇਆ ਆ, ਜੇਤ ਘਰੋਂ ਆਇਆ ਪਹਿਲਾਂ ਤੋਂ ਉਹ ਅਮਰੀਕਾ ਗਏ, ਫੇਰ ਉਹਨਾਂ ਦਾ ਰਿਸ਼ਤੇਦਾਰ ਲੈ ਆਇਆ ਸਾਡੇ ਪਿੰਡ, ਉਹ ਅਮਰੀਕਾ ਗਏ। ਮੁੜ ਕੇ ਜਦੋਂ ਤੀਜੇ ਘਰੇ ਆਇਆ, ਉਹਦਾ ਇੱਕ ਮੁੰਡਾ ਅਮਰੀਕਾ ਚੱਲ ਗਿਆ, ਦੂਆ ਕੈਨੇਡਾ ਗਿਆ। ਤੇ ਬੜਾ ਕਰਮਾਂ ਵਾਲਾ ਆ, ਜਿਹੜਾ ਬੰਦੇ ਦੇ ਘਰੇ ਜਾਂਦਾ ਉਹ ਅਮਰੀਕਾ ਜਾਂ ਟੱਬਰ ਚਲੇ ਜਾਂਦਾ। ਤਿੰਨੇ ਹੀ ਘਰੀ ਗਿਆ, ਤਿੰਨਾਂ ਦਾ ਫੈਮਲੀਆਂ ਪਹਿਲਾਂ ਦੋ ਤੇ ਗਈਆਂ ਅਮਰੀਕਾ। ਤੀਜੇ ਦੇ ਘਰੇ ਜਿਹਦੇ ਹੋਣੇ ਆ, ਇਹਦੇ ਤਾਏ ਦੇ ਮੁੰਡੇ ਦੇ, ਇਹਦਾ ਮੁੰਡਾ ਅਮਰੀਕਾ ਗਿਆ, ਇੱਕ ਮੁੰਡਾ ਪਹਿਲਾਂ ਦਾ ਕੈਨੇਡਾ ਗਿਆ ਆ, ਬਾਕੀ ਸਾਰੀ ਫੈਮਿਲੀ ਇਹਨਾਂ ਦੀ ਕੈਨੇਡਾ ਆ। ਤੇ ਭਾਗਾਂ ਵਾਲਾ ਟਰੈਕਟਰ ਆ ਜੀ ਇਹ। ਲੋਏ ਲੋਏ ਵੱਢਿਆ ਜਾਣਾ ਤੇਲ ਪੈਣ ਤੋਂ ਪਹਿਲਾਂ ਪਹਿਲਾਂ। ਉਸਤਾਦ ਜੀ, ਗੇੜਾ ਮਾਰ ਲਓ ਮਗਰ ਮਾੜਾ ਮੋਟਾ, ਜੇ ਕਿਤੇ ਡਿੱਗਾ ਤੇ ਚੱਕ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖ ਲਓ ਤੇ ਬੰਦੇ ਨੂੰ ਚੇਤਾ ਆਵੇ ਸਤਿ ਸ੍ਰੀ ਅਕਾਲ ਬੁਲਾਉਣੀ ਆ। ਉਸਤਾਦ ਜੀ, ਮਾੜਾ ਮੋਟਾ ਮਗਰ ਘੁੰਮ ਲਾ, ਗੇੜਾ ਮਾਰ ਲਾ ਤੇ ਦੇਖ ਲਾ ਜੇ ਕਿਤੇ ਡਿੱਗਾ ਡੁੱਗਾ ਦੇ ਵਿੱਚ ਚੱਕ ਕੇ ਸਿੱਟ ਦੇ। ਹਾਂ, ਜਿੱਦਾਂ ਆਜੇ ਰੁੱਗ ਡਿੱਗਾ ਹੀ ਆ। ਦਸ ਪੰਦਰਾਂ ਮਿੰਟ ਆ। ਉਹ ਕਿੱਧਰ ਗਿਆ ਸੁਰਮੂ
ਉਹ ਗੌਰ ਵੀ ਗਿਆ।
ਹੈਂ?
ਗੌਰ ਗਿਆ।
ਤੇ ਮੈਨੂੰ ਤਾਂ ਮਾਮਾ ਦੱਸਦਾ ਨੂੰ ਪੂਰਾ ਕੰਮ ਤਾਂ ਕਰਵਾਉਂਦੇ।
ਉਹ ਉਧਰ ਨੂੰ ਗਿਆ ਪਾਣੀ।
ਆ ਕੁਛ ਨਹੀਂ ਹਾਲ ਯਾਰ ਉਹਦਾ। ਉਹ ਪਿਛਲੀ ਵਾਰ ਕਣਕ ਵਾਰੀ ਲਿਆਂਦਾ, ਉਦੋਂ ਵੀ ਇਦਾਂ ਹੀ ਵਿੱਚੋਂ ਛੱਡ ਕੇ ਦੌੜ ਗਿਆ। ਹੱਲੇ ਉਹ ਖੱਤੀ ਰਹਿੰਦੀ ਆਪਣੀ ਵੱਢਣ ਵਾਲੀ। ਤੂੰ ਇਦਾਂ ਕਰ ਵੇ ਕੱਲਾ ਹੀ ਆ ਤੇ ਦੇਖ ਮਾਰ ਗੇੜੀ ਮਾੜਾ ਮਾੜਾ ਮੇਰਾ ਬੇਰੇ। ਆ ਜਿੱਦਾਂ ਥੱਬਾ ਥੁੱਬਾ ਕਿਤੇ ਡਿੱਗਾ ਆ ਨਾ, ਇਹਨੂੰ ਚੱਕ ਕੇ ਮਾੜਾ ਮਾੜਾ ਸਿੱਟੀ ਜਾ, ਬਾਕੀ ਕੋ ਹੋਰ ਤਾਂ ਜਾਰਾ ਤਾਂ ਨਹੀਂ ਹੋਣਾ। ਜਿੱਥੇ ਖੜਾ ਉੱਥੇ ਨਹੀਂ ਹੋਣਾ, ਜਿੱਥੇ ਡਿੱਗਾ ਉੱਥੇ ਕੀ ਹੋਣਾ ਮਾੜਾ ਮੋਟਾ। ਲਓ ਜੀ, ਵਧੀਆ ਚੱਲਣ ਡਈ ਆ combine. ਥੋੜਾ ਥੱਲਿਓਂ ਰੱਖ ਕੇ ਚੱਕਣ ਡਏ ਕਰਕੇ ਨਾ ਥੋੜਾ ਕਟਰ ਨੂੰ ਥੋੜਾ ਘੱਟ ਵੀ ਲਾਉਣ ਡੇ, ਪਰ ਫੇਰ ਵੀ ਮਸ਼ੀਨ ਥੋੜਾ ਚੌਕ ਹੋਣ ਡਈ ਆ। ਫੋਰਮੈਨ ਸਾਡਾ ਪੂਰਾ ਖੁਸ਼ ਆ। ਬਹੁਤ ਨੀਵਾਂ ਰੱਖ ਕੇ ਵੱਢਣਾ ਪੈਣ ਡਿਆ ਆ ਝੋਨਾ ਜਿੱਥੋਂ ਡਿੱਗਾ ਆ। ਡਿੱਗੇ ਨੂੰ ਕੀ ਆ, ਜੇ ਮਾੜਾ ਮੋਟਾ ਵਿੱਚੋਂ ਖੜਾ ਜੀ, ਜ਼ਿਆਦਾ ਤਾਂ ਡਿੱਗਾ ਹੀ ਆ, ਵਿੱਚ ਕੁਝ ਲੰਮਾ ਪਿਆ, ਕੋਈ ਪੂਰਾ ਹੀ ਡਿੱਗਾ ਆ। ਝਾੜ ਦੇ ਪਿਛਲੀ ਵਾਰ ਬਹੁਤ ਸੀਗਾ, ਮੈਂ ਬੀਜਿਆ ਜੀ ਉਨਤਾਲੀ ਸਾਢੇ ਉਨਤਾਲੀ ਕੁਆਂਟਲ ਝਾੜ ਉਦੋਂ ਆਇਆ, ਉਨਤਾਲੀ ਕੁਆਂਟਲ ਆਇਆ ਸੀ ਝਾੜੇ ਦਾ। ਬਾਕੀ ਦੇਖੋ ਜੋ ਪ੍ਰਮਾਤਮਾ ਨੇ ਕਰਮਾਂ 'ਚ ਕਰਨਾ ਉਹੀ ਮਿਲਣਾ ਆ। ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ ਆ। ਟਾਈਮ ਸਾਢੇ ਪੰਜ ਦਾ ਹੋ ਗਿਆ ਜੀ ਤੇ ਉਮੀਦ ਆ ਵੀ ਤੇਲ ਤੋਂ ਪਹਿਲਾਂ ਪਹਿਲਾਂ ਵੱਢਿਆ ਜਾਊਗਾ। ਸੂਰਜ ਹਲੇ ਕਾਫੀ ਚੜਿਆ ਆ, ਹੱਲੇ ਹੈਗਾ ਅੱਧਾ ਪੌਣਾ ਘੰਟਾ ਸੂਰਜ ਹੈਗਾ, ਜਦ ਤੱਕ ਤਕਰੀਬਨ ਅੰਦਾਜ਼ਾ ਆਵੇ ਵਾਢੀ ਹੋ ਜਾਣਾ ਆ। ਬਹੁਤ ਜ਼ਿਆਦਾ ਥੱਲਿਓਂ ਰੱਖ ਕੇ ਵੱਢਣਾ ਪੈਣ ਡਿਆ, ਇੱਥੋਂ ਜ਼ਿਆਦਾ ਡਿੱਗਾ ਆ ਝੋਨੇ। ਕੁੱਤੇ ਆ ਤਾਰਾਂ ਲੱਗਦੀਆਂ ਆ ਵਿੱਚ, ਉਹਦਾ ਕਰਕੇ ਵੀ combine ਨੂੰ ਇਹਦਾ ਟੇਢੀ ਚਲਾਉਣਾ ਪੈਣ ਡਿਆ ਆ। ਇਹ ਐਕਾ ਤਾਰ ਟੁੱਟ ਗਈ ਸੀ ਇੱਥੋਂ, ਦੁਬਾਰਾ ਬੰਨੀ ਆ ਤਾਂ ਨੀਵੀਂ ਰਹਿ ਗਈ ਆ। ਹੁਣ ਝੋਨਿਆਂ ਤੋਂ ਬਾਅਦ ਦੇ ਵਿੱਚ ਇਹਨੂੰ ਕਰਦੇ ਆ ਲੈਣ ਨੂੰ ਸਹੀ। ਫਲ ਤਾਂ ਬਹੁਤ ਆ ਜੀ ਵਿੱਚ, ਆਪਣੇ ਭਾਰ ਨਾਲ ਹੀ ਡਿੱਪਿਆ ਝੋਨਾ, ਫਲ ਹੀ ਇੰਨਾ ਜ਼ਿਆਦਾ ਆ। ਬਾਕੀ ਦੇਖਦੇ ਆ ਜੋ ਕਰਮਾਂ ਦਾ ਕਿੰਨਾ ਨਿਕਲਦਾ ਕਿੰਨਾ ਨਹੀਂ। ਹੁਣ ਮੰਡੀਆਂ 'ਚ ਚੱਲਦੀਆਂ ਨੇ, ਫਿਰ ਸਵੇਰੇ ਪਤਾ ਲੱਗ ਜਾਣਾ ਸੀ। ਹੁਣ ਚਲੋ ਇਦਾਂ ਆ ਬਈ ਜਿੱਦਣ ਕਿਤੇ ਮੰਡੀ ਖੁੱਲੂ ਉਦਣ ਹੋ ਜਾਊਗਾ, ਮੰਡੀਆਂ ਵਿੱਚ ਵੀ ਨਹੀਂ ਕੋਈ ਲੈਣ ਡੇ। ਇੱਧਰਲਾ ਬੰਨਾ ਤਾਂ ਵੱਢਿਆ ਗਿਆ, ਬਸ ਰਹਿ ਗਿਆ ਤਾਰਾਂ ਤੋਂ ਇੱਧਰ ਇੱਧਰ। ਡਰਾਈਵਰ ਸਿਆਣਾ ਆ, ਬਹੁਤ ਹੌਲੀ ਚਲਾਉਂਦਾ combine, ਨਜ਼ਾਰੇ ਨਾਲ ਚਲਾਉਣ ਡਿਆ ਆ। ਉਹਦੇ ਵੀ ਵੱਸ ਦੀ ਗੱਲ ਨਹੀਂ, ਨਾ combine ਦੇ ਵੱਸ ਦੀ ਗੱਲ ਆ। ਜਿੰਨਾ ਝੋਨਾ ਚਾਰਾ ਡਿੱਗਾ ਹੋਣਾ, ਜ਼ਮੀਨ ਦੇ ਥੱਲੇ ਲੱਗਾ ਝੋਨਾ, ਇੱਥੇ ਡਰਾਈਵਰ ਜਾਂ combine ਕੀ ਕਰੂ ਨਾ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਲਓ ਜੀ, ਤੀਜੀ ਬੋਗੀ ਵੀ ਭਰ ਗਈ ਆ।
ਵੀ ਆਪਣੇ ਵੱਲੋਂ ਦਾ ਡਰਾਈਵਰ ਵੀ ਬਹੁਤ ਵਧੀਆ ਵਢਾਈ ਕਰਨ ਡਿਆ ਤੇ combine ਵੀ ਬਹੁਤ ਸਲੋ ਚਲਾਉਣ ਡਿਆ ਆ। ਨਾ ਤਾਂ ਹੁਣ combine ਵਾਲਾ ਵਿਚਾਰਾ ਕੁਛ ਕਰ ਸਕਦਾ ਤੇ ਨਾ ਡਰਾਈਵਰ ਕਰ ਸਕਦਾ। ਹੁਣ ਜ਼ਮੀਨ ਦੇ ਬਿਲਕੁਲ ਥੱਲਿਓਂ ਚੱਕਣ ਡੇ, ਰਿਪਰ ਵੀ ਨਹੀਂ ਮਾਰਨ ਵਾਲਾ, ਇੱਦਾਂ ਥੱਲਿਓਂ ਚੱਕਦੇ ਆ। ਪਰ combine ਵੀ ਕੀ ਕਰੇ, ਉਹ ਦੇਖੋ ਹੁਣ ਥੱਲੇ ਕਟਰ ਲਾ ਕੇ ਉਹਦੇ ਥੱਲੇ ਲਾ ਕੇ ਜਾਣ ਡਿਆ ਆ ਪੂਰਾ। ਉਹ ਟਾਇਰ ਵਾਲੀ ਜਗ੍ਹਾ ਤੋਂ ਦੇਖੋ ਲਾ ਕੇ ਗਿਆ ਕਰਕੇ ਮਿੱਟੀ ਪੱਟੀ ਆ ਉਹਨੇ, ਕਰ ਉਹ ਵੀ ਨਹੀਂ ਕੁਛ ਸਕਦੇ। ਬਿਲਕੁਲ ਨੀਵਾਂ ਰੱਖ ਕੇ ਉਹਨੇ ਵਿਚਾਰੇ ਨੇ ਵੱਢਿਆ। ਹੁਣ ਇਹ ਤੋਂ ਨੀਵਾਂ ਵੀ ਕਰੇ ਉਹਦੇ ਵਿੱਚ ਮਿੱਟੀ ਚੜ ਜਾਂਦੀ ਆ। ਤੇ ਬਹੁਤ ਜ਼ਿਆਦਾ ਸਲੋ ਵੱਢਣ ਡਿਆ, ਬੜੇ ਧਿਆਨ ਨਾਲ ਵਿਚਾਰਾ ਵੱਢਦਾ ਆ ਉਹ ਤਾਂ। ਤੇ ਚਲੋ ਮਾੜਾ ਮੋਟਾ ਨੁਕਸਾਨ ਹੋਣਾ ਹੀ ਆ, ਪਰਮਾਤਮਾ ਜਿੰਨਾ ਦੇਣਾ ਉਨਾ ਹੀ ਦੇਣਾ ਪਰਮਾਤਮਾ ਨੇ। ਬਾਕੀ ਇਦਾਂ ਵੀ ਡਿੱਗਾ ਡਿੱਗਾ ਵੱਢ ਤੇ ਵੱਢ ਹੋ ਚੱਲਾ। ਬਾਕੀ ਪੰਦਰਾਂ ਵੀਹਾਂ ਮਿੰਟਾਂ ਦੀ ਗੇਮ ਆ, ਇੱਕ ਗੇੜਾ ਹੀ ਆਹ ਡਿੱਗੇ ਦਾ ਰਹਿ ਗਿਆ ਆ। ਤੇ ਉਹ ਉਹਨੂੰ ਹੁਣ ਕਹਿਣਾ ਪਰਲੇ ਬੰਨੇ ਅੰਬ ਵੱਲ ਨੂੰ ਖੱਤੀ ਆ ਵੀ ਪਹਿਲਾਂ ਉਹ ਵੱਢ ਲਾ, ਖੜਾ ਖੜਾ ਭਾਵੇਂ ਬਾਅਦ 'ਚ ਵੱਢ ਲਈ, ਇਹਨੂੰ ਤਾਂ ਮਿੰਟ ਹੀ ਥੋੜੇ ਲੱਗਣੇ ਆ। ਨਾ ਮੁੰਜਰਾਂ ਬਹੁਤ ਰਹਿਣ ਡੀਆਂ ਆ। ਆਹ ਦੇਖੋ ਝੋਨਾ ਨਾ ਥੱਲਿਓਂ ਪੁੰਗਰ ਪਿਆ ਦੁਬਾਰਾ, ਐਦਾਂ ਝੋਨਾ ਦੁਬਾਰਾ ਪੁੰਗਰ ਪਿਆ ਮੀਂਹ ਪੈਣ ਤੋਂ ਬਾਅਦ। ਇਹ ਡਿੱਗਾ ਸੀਗਾ ਇੱਥੋਂ। ਤੇ ਆਹ ਦੇਖੋ ਮੁੰਜਰਾਂ ਪੁੰਗਰ ਗਿਆ ਹੋਈਆਂ, ਮੁੰਜਰਾਂ ਇਦਾਂ ਪੁੰਗਰ ਗਈਆਂ ਆ। ਚਲੋ ਬਸ ਨਹੀਂ ਕਿਸੇ ਦਾ ਵੀ ਇਹਦੇ 'ਚ। ਆਹ ਗੇੜਾ ਲਾ ਕੇ ਪਹਿਲਾਂ ਉਹ ਵੱਢ ਲਾ। ਚਾਰ ਬੋਗੀਆਂ ਪੈ ਗਈਆਂ ਜੀ ਵਿੱਚ, ਤੇ ਮੇਰਾ ਖਿਆਲ ਬੋਗੀ ਹੁਣ ਵੀ ਭਰਨ ਵਾਲੀ ਹੋਣੀ ਆ। ਦੇਖਦੇ ਆ ਕਿੰਨੀਆਂ ਕੁ ਬੋਗੀਆਂ ਹੁੰਦੀਆਂ। ਚਾਰ ਬੋਗੀਆਂ ਤਾਂ ਅੱਗੇ ਪੂਰੀਆਂ ਠੋਕਵੀਆਂ ਭਰ ਕੇ ਪਾ ਗਿਆ ਆ। ਇਧਰ ਆ ਖੱਤੀ ਵੀ ਵੱਢੀ ਗਈ ਨਾ, ਤੇ ਚਾਰ ਬੋਗੀਆਂ ਪੂਰੀਆਂ ਪੈ ਗਈਆਂ ਆ। ਤੇ ਉਹਦੇ ਉੱਤੇ ਵੀ ਟਰਾਲੀ ਦੇ ਮਾੜੇ ਮਾੜੇ ਦਾਣੇ ਦੇਖਣ ਲੱਗ ਪਏ ਆ। ਸਾਢੇ ਪੰਦਰਾਂ ਫੁੱਟੀ ਟਰਾਲੀ ਆ। ਦੇਖਦੇ ਆ ਹੋਰ ਕਿੰਨੇ ਕੁ ਹੁੰਦੇ ਆ। ਮੇਰੇ ਹਿਸਾਬ ਨਾਲ ਇੱਕ ਬੋਗੀ ਆ ਤੇ ਇੱਕ ਹੋਰ ਹੋਣੀ ਚਾਹੀਦੀ ਆ। ਬਾਕੀ ਦੇਖਦੇ ਆ ਜਿੰਨੀਆਂ ਨਿਕਲਦੀਆਂ ਦਿਖਾਉਨੇ ਆ। ਲਓ ਜੀ, ਪੰਜਵੀਂ ਬੋਗੀ ਵੀ ਪੈ ਗਈ, ਭਰ ਗਈ ਆ।
ਪੰਜ ਬੋਗੀਆਂ ਹੋ ਗਈਆਂ ਤੇ ਬੋਗੀ ਹੋ ਜਾਣੀ ਉਹ ਜਿਹੜਾ ਰਹਿੰਦਾ ਵੀ ਆ ਤਾਂ। ਆਪਣਾ ਵੀ ਗੇੜਾ ਲਾਸਟ ਆ। ਆ ਕੈਬਨ ਦੇ ਵਿੱਚ ਆ ਦੇਖੋ ਲਾਈਟਾਂ ਲੂਟਾਂ ਲੱਗੀਆਂ ਆ, ਵਧੀਆ ਜਗਾੜ ਆ, ਸਕਰੀਨ ਤੇ ਗਾਣੇ ਗੁਣੇ ਦੇਖਣੇ, ਵੀਡੀਓ ਚੱਲਦੀ ਆ, ਉਹ ਕੈਮਰੇ ਚੱਲਦੇ ਆ ਉਹਦੇ ਵਿੱਚ ਹੀ। ਬੋਗੀ ਦੇ ਵਿੱਚ ਦਾਣੇ ਵੀ ਦੇਖ ਪੈਂਦੇ ਆ, ਪਲੱਸ ਬੈਕ ਸਾਈਡ ਵੀ ਦੇਖ ਪੈਂਦੀ ਉਹ ਸਕਰੀਨ 'ਤੇ। ਫੋਰਮੈਨ ਝਾੜ ਕਿੱਦਾਂ
ਝਾੜ ਵਧੀਆ ਜੀ।
ਸੋਹਣਾ? ਛੇ ਛੇਵੀਂ ਬੋਗੀ ਆ,
ਹਾਂਜੀ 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 ਛੇਵੀਂ।
ਹਾਂ ਝਾੜ ਸੋਹਣਾ ਨਿਕਲਿਆ ਜੀ। ਬਾਕੀ ਇਦਾਂ ਆ, ਤੋਲਿਓ ਪਤਾ ਲੱਗੂ, ਜਿੰਨਾ ਚਿਰ ਮੰਡੀਓਂ ਤੋਲ ਕੇ ਰਸੀਦ ਆਪਣੇ ਹੱਥ ਨਹੀਂ ਆਉਂਦੀ ਉਹਨਾਂ ਚਿਰ ਇਹ ਝੋਨਾ ਆਪਣਾ ਆ। ਤੋਲ ਕੇ ਤੇ ਵਿੱਚ ਪੈ ਜਾਊਗਾ ਬੋਰੀਆਂ ਤੇ ਰਸੀਦ ਹੱਥ ਆ ਜਾਊਗੀ ਤੇ ਫੇਰ ਇਹ ਗਿਆ ਸਰਕਾਰੀ, ਇਹ ਪੈਸੇ ਦੇ ਹੱਕਦਾਰ ਆਪਾਂ ਹੋਣਾ। ਉਹਨਾਂ ਚਿਰ ਹੱਲੇ ਇਹ ਆਪਣਾ ਹੀ ਆ, ਖਰਾਬ ਹੋ ਜਵੇ ਕੁਛ ਹੋ ਜਵੇ ਆਪਣਾ ਝੋਨਾ। ਆ ਬੋਗੀ ਭਰ ਗਈ ਆ ਪੂਰੀ ਠੋਕਵੀਂ, ਆ ਤੁਹਾਨੂੰ ਦੀਦੀ ਆ ਕੈਮਰੇ 'ਤੇ। ਤੇ ਛੇ ਬੋਗੀਆਂ ਪੂਰੀਆਂ ਭਰ ਭਰ ਕੇ ਠੋਕਵੀਆਂ ਹੋਈਆਂ ਆ, ਡੇਢ ਖੇਤ ਆ ਪੂਰਾ ਇਹ। ਆ ਬਸ ਰੀਣ ਕੇ ਰਹਿ ਗਿਆ ਮਗਰਲੇ ਬੰਨੇ, ਆ ਰਹਿੰਦੀ ਆ ਥੋੜੀ ਜਿਹੀ ਫਾਂਟ ਦੀ। ਬੋਗੀ ਵੀ ਇੰਨੀ ਕੀ ਹੋਣੀ ਆ ਆਪਣੀ। ਲਓ ਜੀ, ਪਰਮਾਤਮਾ ਦਾ ਕਿਰਪਾ ਦੇ ਨਾਲ ਵੱਢਿਆ ਗਿਆ ਝੋਨਾ ਟਾਈਮ ਨਾਲ, ਹੱਲੇ ਤੇਲ ਨਹੀਂ ਇੰਨੀ ਬਈ। ਕੋਈ ਨਾ ਕੋਈ ਨਾ ਫੜਿਆ ਆ ਮੈਂ ਐ ਥੋੜਾ ਮਗਰ ਪਾ ਦੇ, ਵਾਹ ਮਗਰ ਪਾ ਦੇ, ਕੋਈ ਨੀ, ਬਾਕੀ ਥੋੜਾ ਮੋਹਰੇ ਪਾ ਦੇ, ਕੋਈ ਨਹੀਂ ਮਗਰ ਨੂੰ ਜਾਣ ਦੇ, ਕੋਈ ਨੀ।
ਉਹ ਇੱਥੇ ਜੀ ਪਾ ਦਈਏ ਪਿੱਛੇ ਜੇ।
ਲੱਗਾ ਆ ਪੱਲਾ ਪੁੱਲਾ ਦਾਨ। ਲਓ ਜੀ, ਛੇਵੀਂ ਬੋਗੀ ਵੀ ਲੱਗ ਪਈ ਪੈਣ ਤੇ ਡਾਲੇ ਤੋਂ ਵੱਧ ਹੋ ਗਿਆ ਆ ਮਾਲ।
ਦੀ ਕਿਰਪਾ ਨਾਲ ਵੱਢਿਆ ਗਿਆ ਜੀ। ਤੇ
ਹਾਂ, ਕਿਸ਼ਨਗੜ੍ਹ ਰੋਡ ਤੋਂ ਸਿੱਧਾ ਹੀ ਸਾਹਮਣੇ ਫੇਰ ਫੇਰ ਸੜਕ ਜਾਂਦੀ ਹੋਣੀ ਆ ਤੁਹਾਡੀ। ਮੈਪ ਨਹੀਂ ਖੋਲਿਆ ਤੂੰ?
ਇੰਨੀ ਕੁ ਟਰਾਲੀ ਹੋਣੀ ਰਹਿ ਗਈ ਆ, ਬਾਕੀ ਤਕਰੀਬਨ ਹੀ ਭਰ ਗਈ ਆ ਟਰਾਲੀ।
ਮੈਪ ਦੇ ਰਾਹੀਂ।
ਡੇਢ ਕੁ ਬੋਗੀ ਦੀ ਕਹਿ ਸਕਦੇ ਆ ਵੀ ਹੋਣੀ ਆ ਟਰਾਲੀ। ਸੋਹਣਾ ਨਿਕਲ ਗਿਆ ਝੜ, ਬਾਕੀ ਜੀ ਤੋਲ ਤੇ ਲੱਗੂ ਪਤਾ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਿਖਾਉਣੇ ਆ ਵੀ ਕੱਲ ਨੂੰ ਹੋਰ ਬਲੌਗ 'ਚ ਕੁਝ। ਉਹ ਔਗਰ ਵੀ ਖੋਲਣ ਆ। ਮਾਰਿਆ ਮੁੰਡੇ ਨੇ ਝਟਕਾ, ਮੁੰਡਾ ਵੀ ਪੂਰਾ ਜਾਨ 'ਚ ਆ। ਲਓ ਜੀ, ਆਹ ਦੇਖੋ ਜੀ, ਆਹ ਸਟਾਈਲ ਆ ਇਹਨਾਂ ਦਾ ਔਗਰ ਲਾਉਣ ਦਾ, ਲੱਗ ਗਿਆ ਆ। ਤੇ ਫੋਰਮੈਨ ਜੀ ਆ ਜਾਓ, ਉਤਰਿਆ ਹੁਣ ਬੰਦ ਕਰ ਲਾ।